ਗੱਲ, ਜਿਹੜਾ ਚੰਡੀਗੜ੍ਹ ਦਾ ਇਸ਼ੂ ਹੈ ਤੇ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਹੈ, ਇਹ ਫੈਡਰਲਿਜ਼ਮ ਦੀ ਡਿਮਾਂਡ ਨਾਲ ਜੁੜਿਆ ਹੋਇਆ ਹੈ, ਅਨੰਦਪੁਰ ਸਾਹਿਬ ਦੇ ਮਤੇ ਨਾਲ ਜੁੜਿਆ ਹੋਇਆ ਹੈ। ਜਿਹੜੀ ਇਹਦੀ ਪੋਲੀਟੀਕਲ ਫਾਈਟ ਹੈ, ਉਹ ਅਕਾਲੀ ਦਲ ਲੜੂਗਾ ਜਾਂ ਨਹੀਂ ਲੜੂਗਾ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ minute, ਇੱਕ minute.
Sukhbir ji, we are from main channel. I'm from News 18 and we are concerned. ਤੁਸੀਂ ਅੱਜ ਗੱਲ ਕੀਤੀ ਹੈ ਸਟੂਡੈਂਟ ਨਾਲ, ਪਹਿਲਾਂ ਉਹ ਦੱਸੋ।
Okay. Punjab University is part of Punjab. ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਆ ਐਕਟ ਬਣਿਆ ਸੀ, ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ, ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੈ। ਉਹਦੇ ਬਾਅਦ ਸਾਰੀਆਂ ਸਟੇਟਾਂ ਨੇ, ਜਿਹੜੇ it was a inter state act, ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ। So this is a Punjab government, Punjab ਦਾ ਹੀ ਆਪਣੀ ਯੂਨੀਵਰਸਿਟੀ ਹੈ, ਬੜੀ ਕਲੀਅਰ ਹੈ। 200 ਤੋਂ ਤਕਰੀਬਨ colleges of Punjab are affiliated to this. ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of Punjab University. This is the starting point of